ਹਾਦਸੇ ਦੇ ਬਾਰੇ ਹੁਣ ਮੈਨੂੰ ਤਾਂ ਇਹਦੇ ਬਾਰੇ ਨੌਲੇਜ ਨਹੀਂ, ਜੋ ਇਸ ਇਹਦੇ ਮਾਹਰ ਨੇ ਏਅਰ ਹੀਟਰਾਂ ਦੇ, ਉਹੀ ਦੱਸ ਸਕਦੇ ਆ ਵੀ ਕੀ ਹਾਦਸਾ ਹੋਇਆ।
ਜੀ। ਹੂੰ।
ਵਿਸ਼ਵਕਰਮਾ ਡੇ ਨਹੀਂ, ਇਹ ਫੋਰਮੈਨ ਸੀਗਾ, ਇਹ ਚੌਵੀ ਘੰਟੇ ਹਾਜ਼ਰ ਅੰਦਰ ਫੈਕਟਰੀ 'ਚ।
ਜੀ। ਠੀਕ।
ਦੁੱਧ ਸਾਡਾ ਚੌਵੀ ਘੰਟੇ ਚੱਲਦਾ, ਠੀਕ ਆ। ਅਸੈਂਸ਼ੀਅਲ ਸਰਵਿਸ 'ਚ ਆਉਂਦੇ ਹਾਂ ਅਸੀਂ, ਸਾਨੂੰ ਕਿਸੇ ਵੀ ਟਾਈਮ ਬੁਲਾਉਂਦੇ ਆ ਤਾਂ ਸਾਨੂੰ ਆਉਣਾ ਪੈਂਦਾ, ਜਿਹੜੇ ਫੈਕਟਰੀ 'ਚ ਨੇ ਬੰਦੇ।
ਠੀਕ।
ਜ਼ਖਮੀ ਪੰਜ ਬੰਦੇ ਜ਼ਖਮੀ, ਇੱਕ ਮੁੰਡੇ ਦੀ ਕੁਨਾਲ ਜੈਨ ਦੀ ਡੈਥ ਹੋ ਗਈ।
ਹਾਦਸਾ ਹੋਇਆ ਕਦੋਂ ਹੋਇਆ?
ਹਾਂਜੀ, ਕੀ ਨਾਂ ਤੁਹਾਡਾ?
ਨਿਰਮਲ ਸਿੰਘ ਐਜ ਸਿਕਿਉਰਿਟੀ ਇੰਚਾਰਜ ਮੈਂ ਇੱਥੇ ਕੰਮ ਕਰਦਾ।
ਜੀ।
ਤੁਹਾਡੀ ਨਾਈਟ ਦੀ ਡਿਊਟੀ ਸੀਗੀ?
ਨਹੀਂ, ਮੇਰੀ ਦਿਨੇ ਨੌ ਤੋਂ ਪੰਜ ਹੁੰਦੀ।
ਠੀਕ। ਕੀ ਹਾਦਸਾ ਹੋਇਆ ਇੱਥੇ?
ਹਾਦਸੇ ਦੇ ਬਾਰੇ ਹੁਣ ਮੈਨੂੰ ਤਾਂ ਇਹਦੇ ਬਾਰੇ ਨੌਲੇਜ ਨਹੀਂ, ਜੋ ਇਸ ਇਹਦੇ ਮਾਹਰ ਨੇ ਏਅਰ ਹੀਟਰਾਂ ਦੇ, ਉਹੀ ਦੱਸ ਸਕਦੇ ਆ ਵੀ ਕੀ ਹਾਦਸਾ ਹੋਇਆ।
ਜੀ। ਹੂੰ।
ਠੀਕ ਆ।
ਇੱਕ ਗੱਲ ਇਹ ਸਾਹਮਣੇ ਆ ਰਹੀ ਹੈ ਕਿ ਵਿਸ਼ਵਕਰਮਾ ਡੇ ਕਿਉਂਕਿ ਸੀਗਾ ਤਾਂ ਛੁੱਟੀ ਹੋਣੀ ਚਾਹੀਦੀ ਸੀ।
ਨਹੀਂ, ਵਿਸ਼ਵਕਰਮਾ ਡੇ ਵਿਸ਼ਵਕਰਮਾ ਡੇ ਨਹੀਂ, ਇਹ ਫੋਰਮੈਨ ਸੀਗਾ, ਇਹ ਚੌਵੀ ਘੰਟੇ ਹਾਜ਼ਰ ਅੰਦਰ ਫੈਕਟਰੀ 'ਚ।
ਕੀ ਕਿਸ ਤਰੀਕੇ ਦਾ ਇੱਥੇ ਕੰਮ ਕਰਦਾ ਸਿਸਟਮ? ਜੀ। ਠੀਕ।
ਦੁੱਧ ਸਾਡਾ ਚੌਵੀ ਘੰਟੇ ਚੱਲਦਾ, ਠੀਕ ਆ। ਅਸੈਂਸ਼ੀਅਲ ਸਰਵਿਸ 'ਚ ਆਉਂਦੇ ਹਾਂ ਅਸੀਂ, ਸਾਨੂੰ ਕਿਸੇ ਵੀ ਟਾਈਮ ਬੁਲਾਉਂਦੇ ਆ ਤਾਂ ਸਾਨੂੰ ਆਉਣਾ ਪੈਂਦਾ, ਜਿਹੜੇ ਫੈਕਟਰੀ 'ਚ ਨੇ ਬੰਦੇ,
ਠੀਕ। ਜਿਹੜੇ ਬੰਦੇ ਕੁਝ ਜ਼ਖਮੀ,
ਠੀਕ ਹੈ ਨਾ। ਟੈਕਨੀਕਲ ਬੰਦੇ ਨੇ ਨਾ ਜਿਹੜੇ, ਉਹਨਾਂ ਨੂੰ ਆਉਣਾ ਪੈਂਦਾ।
ਕਿੰਨੇ ਕੁ ਬੰਦੇ?
ਜ਼ਖਮੀ ਵਜੇ ਤਕਰੀਬਨ ਸਾਢੇ ਦਸ ਪੌਣੇ ਗਿਆਰਾਂ ਵਜੇ ਹੋਇਆ ਕੱਲ੍ਹ। ਜ਼ਖਮੀ ਪੰਜ ਬੰਦੇ ਜ਼ਖਮੀ, ਇੱਕ ਮੁੰਡੇ ਦੀ ਕੁਨਾਲ ਜੈਨ ਦੀ ਡੈਥ ਹੋ ਗਈ।
ਜ਼ਖਮੀ ਕਿਹੜੇ ਹਸਪੀਟਲ ਲੱਗਾ ਜੀ?
ਉਹ ਡੀਐਮਸੀ ਡੀਐਮਸੀ ਐਡਮਿਟ।
ਇਹ ਜਿਹੜੇ ਕੁਨਾਲ ਜੈਨ ਜਿਹਨਾਂ ਦੀ ਡੈਥ ਹੋਈ, ਕਿੰਨੀ ਦੇਰ ਤੋਂ ਉੱਥੇ ਕੰਮ ਕਰਦੇ?
ਉਹਨੂੰ ਹੋ ਗਿਆ ਮੇਰਾ ਖਿਆਲ ਵੀਹ ਵੀਹ ਸਾਲ, ਵੀਹ ਪੱਚੀ ਸਾਲ ਹੋ ਗਏ ਹੋਣੇ।
ਯਾਨੀ ਕਿ ਚਾਲੀ ਦੇ ਨੇੜੇ ਤੇੜੇ ਉਹਨਾਂ ਦੀ ਏਜ ਹੋਏਗੀ, ਚਾਲੀ ਦਾ।
ਹਾਂ, ਚਾਲੀ ਬਿਆਲੀ ਦੇ ਨੇੜੇ ਤੇੜੇ ਏਜ।
ਠੀਕ। ਉਹਨਾਂ।